ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਵਿੱਚੋਂ ਪਿੰਡ ਬੜੂ ਕੇ ਬੜੂ ਸਾਹਿਬ, ਅੰਕ 15। ਬੜੂ ਸਾਹਿਬ ਦੇ ਸਕੂਲ ਦੀ ਗੱਲ ਹੈ ਕਿ ਇੱਕ ਮਾਸਟਰਾਨੀ ਬੱਚਿਆਂ ਨੂੰ ਸੋਟੀ ਨਾਲ ਕੁੱਟ ਰਹੀ ਸੀ ਕਿ ਅਮਰਜੀਤ ਸਿੰਘ ਤਾਨ, ਜਿਹੜੇ ਪ੍ਰਸਿੱਧ ਰਾਗੀ ਹਨ, ਦੇ ਮੁੰਡੇ ਦੀ ਅੱਖ ਤੇ ਵੱਜ ਗਈ ਤੇ ਉਹਦਾ ਕੌਰਨੀਆ ਖਰਾਬ ਹੋ ਗਿਆ ਤੇ ਅੱਖ ਤੇ ਬੜਾ ਭਾਰੀ ਜ਼ਖਮ ਹੋ ਗਿਆ। ਜਲ ਪਾਣੀ ਛਕ ਕੇ ਅਸੀਂ ਥੱਲੇ ਆਏ ਤਾਂ ਉਸੇ ਹੀ ਬੁੱਢੇ ਝਾਂਗੀ ਦੀ ਉਹੀ ਮਹਿਫਲ ਜੰਮੀ ਹੋਈ ਸੀ। ਗੱਲਾਂ ਵੀ ਲਗਭਗ ਉਹੀ ਸਨ ਜਿਹੜੀਆਂ ਕੱਲ੍ਹ ਸਾਨੂੰ ਸੁਣਾਈਆਂ ਸਨ। ਉਹ ਲੁਧਿਆਣੇ ਵਾਲੇ ਸੱਜਣ ਉਹਦੀਆਂ ਗੱਲਾਂ ਸੁਣਨ ਲਈ ਖਲੋ ਗਏ, ਪਰ ਉਹਨਾਂ ਨੇ ਉਸ ਬੁੱਢੇ ਨੂੰ ਲੰਮੇ ਹੱਥੀਂ ਲਿਆ। ਜਦੋਂ ਉਹਨੇ ਕਿਹਾ ਕਿ ਸੱਪ ਉਸ ਪਹਾੜ ਤੋਂ ਇੱਧਰ ਕਿਵੇਂ ਆ ਗਿਆ, ਤਾਂ ਉਹ ਲੁਧਿਆਣੇ ਵਾਲੇ ਸਰਦਾਰ ਸਾਹਿਬ ਕਹਿਣ ਲੱਗੇ ਕਿ ਉਹਨੇ ਇੱਧਰ ਆਉਣ ਲੱਗੇ ਨੇ ਵੀਜ਼ਾ ਲੈ ਕੇ ਆਉਣਾ ਸੀ, ਉਹਨੂੰ ਇੱਧਰ ਆਉਣ ਵਿੱਚ ਕੀ ਰੁਕਾਵਟ ਸੀ? ਤੇ ਫਿਰ ਜਦੋਂ ਉਸਨੇ ਕਿਹਾ ਹੁਣ ਵੀ ਉਸ ਪਹਾੜ ਤੇ ਉਹ ਸੱਪ ਮਿਲਦਾ ਹੈ, ਤਾਂ ਉਹ ਸਰਦਾਰ ਸਾਹਿਬ ਫਿਰ ਹੱਸੇ ਤੇ ਕਹਿਣ ਲੱਗੇ, ਤੁਸਾਂ ਬਜ਼ੁਰਗੋ ਕਿਵੇਂ ਪਛਾਣ ਲਿਆ ਵੀ ਇਹ ਉਦਣ ਵਾਲਾ ਹੀ ਸੱਪ ਹੈ, ਉਹਦੇ ਮੋਢੇ ਤੇ ਉਹਦਾ ਨਾਂ ਲਿਖਿਆ ਹੋਇਆ। ਸੱਪਾਂ ਬਾਰੇ ਮਾਹਿਰਾਂ ਨੇ ਇਹ ਤੱਥ ਕੱਢੇ ਹੋਏ ਹਨ ਕਿ ਸੱਪ ਆਪਣੀ ਥਾਂ ਦੀ ਵਿਸ਼ੇਸ਼ ਪਛਾਣ ਬਣਾ ਕੇ ਨਹੀਂ ਰੱਖਦਾ ਤੇ ਤੁਰਿਆ ਤੁਰਿਆ ਕਿੱਧਰ ਦਾ ਕਿੱਧਰ ਚਲਿਆ ਜਾਂਦਾ ਹੈ। ਨਾਲੇ ਬਾਬੇ ਇਕਬਾਲ ਸਿੰਘ ਵਾਂਗ ਉਹਨੇ ਕਿਹੜਾ ਜ਼ਮੀਨ ਲੈ ਕੇ ਸਕੂਲ ਬਣਾਇਆ ਹੋਇਆ ਬਈ ਤੁਹਾਨੂੰ ਕਈ ਵਾਰ ਮਿਲਿਆ। ਰਹੀ ਗੱਲ ਮੱਥਾ ਟੇਕਣ ਦੀ, ਤੇ ਸੱਪ ਜਾਨਵਰ ਜਾਂ ਡੰਗਰ ਬੰਦਿਆਂ ਵਾਂਗ ਇਹ ਖੇਖਣ ਨਹੀਂ ਜਾਣਦੇ ਤੇ ਨਾ ਹੀ ਉਹਨਾਂ ਨੂੰ 2 ਅਤੇ 2 4 ਦਾ ਪਤਾ ਹੁੰਦਾ। ਨਾਲੇ ਸੱਪ ਨੂੰ ਕੀ ਪਤਾ ਹੈ ਗੁਰਦੁਆਰਾ ਹੈ ਕਿ ਗੁਰੂ ਗ੍ਰੰਥ ਸਾਹਿਬ ਹੈ? ਉਹ ਸੱਪ ਕੋਈ ਸਿੱਖ ਸੀ ਜਿਹਦੀ ਮਾਂ ਨੇ ਸਿੱਖ ਹੋਣ ਨਾਤੇ ਉਹਨੂੰ ਮੱਥਾ ਟੇਕਣਾ ਸਿਖਾਇਆ ਹੋਵੇ ਬਈ ਪੁੱਤ ਗੁਰੂ ਮਹਾਰਾਜ ਨੂੰ ਮੱਥਾ ਟੇਕੀਦਾ। ਰਹੀ ਕੀਰਤਨ ਹੁੰਦੇ ਤੇ ਬੈਠੇ ਰਹਿਣ ਦੀ ਗੱਲ, ਤਾਂ ਇਹ ਤਾਂ ਅੱਜ ਕੱਲ੍ਹ ਦਾ ਬੱਚਾ ਬੱਚਾ ਜਾਣਦਾ ਕਿ ਸੱਪ ਦੇ ਕੰਨ ਨਹੀਂ ਹੁੰਦੇ। ਕੀਰਤਨ ਉਸ ਕਾਹਦੇ ਨਾਲ ਸੁਣਨਾ ਸੀ? ਪਰਲੇ ਪਾਸੇ ਬੰਦੇ ਬੈਠੇ ਸੀ, ਉਰਲਾ ਪੌੜੀਆਂ ਵਾਲਾ ਪਾਸਾ ਵਿਹਲਾ ਸੀ। ਉਹ ਪੌੜੀਆਂ ਉਤਰ ਆਇਆ ਤੇ ਤੂੰ ਬਜ਼ੁਰਗਾ ਕਹਿੰਦਾ ਕਿ ਸੱਪ ਪੌੜੀਆਂ ਨਹੀਂ ਚੜ੍ਹ ਸਕਦਾ। ਮੈਂ ਤੇ ਦਰਖਤਾਂ ਤੇ ਭੱਜੇ ਫਿਰਦੇ ਸੱਪ ਵੇਖੇ ਹਨ। ਜੇ ਤੈਨੂੰ ਹੁਣ ਕਿਤੇ ਮਿਲਿਆ ਤਾਂ ਹੱਥ ਮਿਲਾ ਕੇ ਵੇਖ ਲਈਂ ਉਹਦਾ ਸਵਾਦ। ਫਿਰ ਉਹ ਸਰਦਾਰ ਸਾਹਿਬ ਉਸ ਬੁੱਢੇ ਨੂੰ ਸਿੱਧੇ ਹੀ ਹੋ ਪਏ ਤੇ ਕਿਹਾ, ਓਏ ਤੁਹਾਨੂੰ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦਿਆਂ ਨੂੰ? ਕਿਉਂ ਲੋਕਾਂ ਦਾ ਬੇੜਾ ਗਰਕ ਕਰਨ ਲੱਗੇ ਹੋ? ਸਿੱਖ ਇਤਿਹਾਸ ਵਿੱਚ ਵੀ ਤੇਰੇ ਵਰਗਿਆਂ ਨੇ ਸਾਖੀਆਂ ਬਣਾ ਧਰੀਆਂ ਹਨ। ਆਖੇ ਸੱਪ ਸੁੱਤੇ ਪਏ ਗੁਰੂ ਨਾਨਕ ਦੇ ਚਿਹਰੇ ਤੇ ਫਨ ਖਿਲਾਰ ਕੇ ਛਾਂ ਕਰਨ ਲਈ ਬੈਠਾ ਸੀ। ਭਲਾ ਕੋਈ ਪੁੱਛੇ ਕਿ ਸੱਪ ਦੀ ਫਨ ਨੇ ਕਿੰਨੀ ਕੁ ਛਾਂ ਕਰ ਦਿੱਤੀ ਹੋਵੇਗੀ? ਉਹ ਕੋਈ ਛਤਰੀ ਸੀ ਜਿਹਦੇ ਨਾਲ ਚਿਹਰੇ ਤੇ ਛਾਂ ਹੋ ਗਈ? ਕੀ ਪਤਾ ਸੱਪ ਲੜਨ ਲਈ ਹੀ ਬੈਠਾ ਹੋਵੇ, ਤੇ ਜੇ ਗੁਰੂ ਜੀ ਸੁੱਤੇ ਸੁੱਤੇ ਪਾਸਾ ਮੋੜਦੇ ਜਾਂ ਲੱਤ ਬਾਂਹ ਹਿਲਾਉਂਦੇ ਤਾਂ ਉਹ ਲੜ ਹੀ ਜਾਂਦਾ। ਗੱਲ ਕਰਦਿਆਂ ਵਿੱਚੋਂ ਹੀ ਇੱਕ ਸਰਦਾਰ ਸਾਹਿਬ ਨੇ ਕਿਹਾ, ਗੁਰੂ ਜੀ ਪ੍ਰਮਾਤਮਾ ਦਾ ਰੂਪ ਸਨ, ਇਸੇ ਲਈ ਸੱਪ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋਇਆ ਸੀ।
ਇਹ ਸੁਣ ਕੇ ਪਹਿਲੇ ਸਰਦਾਰ ਸਾਹਿਬ ਫਿਰ ਕਹਿਣ ਲੱਗੇ, ਗੁਰੂ ਜੀ ਦੇ ਪਿਤਾ ਮਹਿਤਾ ਕਾਲੂ ਜੀ ਨੂੰ, ਜੋ ਪਟਵਾਰੀ ਹੋਣ ਕਰਕੇ ਬੜੇ ਸਿਆਣੇ ਸਨ, ਤਾਂ ਪਤਾ ਨਾ ਲੱਗਾ ਕਿ ਮੇਰੇ ਘਰ ਪ੍ਰਮਾਤਮਾ ਨੇ ਜਨਮ ਲਿਆ ਤੇ 20 ਰੁਪਈਆਂ ਦਾ ਨੁਕਸਾਨ ਹੋ ਜਾਣ ਤੇ ਗੁਰੂ ਜੀ ਨੂੰ ਕੁੱਟਣ ਤੱਕ ਤਿਆਰ ਹੋ ਗਏ ਸਨ। ਪਰ ਅਨਪੜ੍ਹ ਸੱਪ ਨੂੰ ਕਿੱਥੋਂ ਪਤਾ ਲੱਗ ਗਿਆ ਕਿ ਇਹ ਸੁੱਤਾ ਪਿਆ ਵਿਅਕਤੀ ਰੱਬ ਦਾ ਰੂਪ ਹੈ? ਬ੍ਰਾਹਮਣਾਂ ਤੇ ਤੁਹਾਡੇ ਵਰਗੇ ਸਿੱਖਾਂ ਨੇ ਇਦਾਂ ਦੀਆਂ ਗੱਲਾਂ ਕਰਕੇ ਸਿੱਖ ਇਤਿਹਾਸ ਦਾ ਬਥੇਰਾ ਬੇੜਾ ਗਰਕ ਕੀਤਾ। ਗੁਰੂ ਜੀ 16 ਸਾਲ ਪੈਦਲ ਤੁਰ ਕੇ ਦੂਰ ਦੁਰਾਡੇ ਦੇ ਦੇਸ਼ਾਂ ਵਿੱਚ ਗਏ ਤੇ ਉਹਨਾਂ ਨੇ 35,000 ਮੀਲ ਦਾ ਸਫ਼ਰ ਪੈਦਲ ਕੀਤਾ ਤੇ ਤੁਸੀਂ ਕਹਿ ਦਿੰਦੇ ਹੋ ਮਰਦਾਨਿਆਂ ਅੱਖਾਂ ਮੀਟ। ਮਰਦਾਨੇ ਨੇ ਅੱਖਾਂ ਮੀਟੀਆਂ ਤੇ ਸਕਿੰਟ ਵਿੱਚ ਬਾਬਾ ਜੀ ਮੱਕੇ ਪਹੁੰਚ ਗਏ, ਕਦੇ ਅਸਾਮ ਪਹੁੰਚ ਗਏ। ਇੰਨੀ ਨਾਲ ਤਾਂ ਰਾਕਟ ਵੀ ਨਹੀਂ ਉੱਡਦਾ। ਜੇ ਉਹ ਐਡੀ ਛੇਤੀ ਹਰ ਥਾਂ ਪਹੁੰਚ ਜਾਂਦੇ ਸਨ ਤਾਂ ਫਿਰ ਉਹਨਾਂ ਨੂੰ ਕੋਈ ਥਾਵਾਂ ਤੇ ਜਾਣ ਲਈ 16 ਸਾਲ ਕਿਉਂ ਲੱਗੇ? ਬਾਬੇ ਦੀ ਖੁੰਬ ਠੱਪੀ ਗਈ ਤੇ ਉਹ ਪਰਾਂ ਨੂੰ ਚਲਿਆ ਗਿਆ। ਪਰ ਦੂਜਾ ਕਮਲਾ ਜਿਹਾ ਮੈਨੂੰ ਆ ਕੇ ਕਹਿਣ ਲੱਗਾ, ਜੀ ਸਾਡੇ ਸਾਰੇ ਮਜ਼ਦੂਰ ਪਹਾੜ ਦੇ ਹਨ, ਤੁਹਾਡੀਆਂ ਬੰਦੂਕਾਂ ਵੇਖ ਕੇ ਕੱਲ੍ਹ ਦਾ ਇਹਨਾਂ ਵਿੱਚ ਕੋਈ ਤਣਾਅ ਜਿਹਾ ਆ ਗਿਆ, ਕਿਉਂਕਿ ਜਦੋਂ 1984 ਵਿੱਚ ਵੀ ਬਾਕੀ ਥਾਵਾਂ ਤੇ ਕਤਲੋਗਾਰਤ ਹੋਈ ਸੀ ਤਾਂ ਇੱਥੇ ਵਾਹਿਗੁਰੂ ਦੀ ਕਿਰਪਾ ਹੀ ਰਹੀ ਸੀ। ਤੁਸੀਂ ਇਹ ਬੰਦੂਕਾਂ ਸਾਡੇ ਕੋਲ ਜਮ੍ਹਾਂ ਕਰਵਾ ਦਿਓ, ਕਿਉਂਕਿ ਇਸ ਤਰ੍ਹਾਂ ਤਣਾਅ ਵਧਣ ਦਾ ਡਰ ਹੈ। ਮੈਂ ਕਿਹਾ, ਜਾ ਉਸ ਬੁੱਢੇ ਰੱਚੜ ਨੂੰ ਸੱਦ ਕੇ ਲਿਆ, ਜਿਹੜਾ ਕੱਲ੍ਹ ਆਂਹਦਾ ਸੀ ਇਹ ਪਹਾੜੀਏ ਭੋਲੇ ਹੀ ਬਹੁਤ ਨੇ, ਕੇਲਾ ਰੱਖ ਕੇ ਮੱਥਾ ਟੇਕਦੇ ਹਨ ਪਰ ਪ੍ਰਸ਼ਾਦ ਨਹੀਂ ਲੈਂਦੇ, ਕਿਉਂਕਿ ਇਹਨਾਂ ਨੂੰ ਕਿਸੇ ਨੇ ਪ੍ਰਸ਼ਾਦ ਲੈਣਾ ਸਿਖਾਇਆ ਹੀ ਨਹੀਂ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਜ਼ਿੰਦਗੀ ਵਿੱਚ 14 ਲੜਾਈਆਂ ਲੜੀਆਂ, 13 ਇਹਨਾਂ ਪਹਾੜੀਆਂ ਨਾਲ ਤੇ 14ਵੀਂ ਔਰੰਗਜ਼ੇਬ ਨਾਲ। ਉਹ ਵੀ ਇਹ ਪਹਾੜੀਏ ਉਹਨਾਂ ਨੂੰ ਸ਼ਿਕਾਇਤਾਂ ਕਰ ਕਰਕੇ ਚੜ੍ਹਾ ਕੇ ਲਿਆਏ ਸਨ। ਜੇ ਇੱਥੇ ਏਡਾ ਹੀ ਖਤਰਾ ਹੈ ਤਾਂ ਫਿਰ ਆਹ 694 ਪਰਿਵਾਰਾਂ ਦੇ ਬੱਚੇ ਇੱਥੇ ਕਿਉਂ ਰੱਖੇ ਹੋਏ ਨੇ? ਜੇ ਇਹਨਾਂ ਪਹਾੜੀਆਂ ਨੇ ਇਹਨਾਂ ਨੂੰ ਯਰਗਮਾਲ ਬਣਾ ਲਿਆ ਫਿਰ ਕੀ ਕਰੋਗੇ? ਪੰਜਾਬ ਵਿੱਚ ਤੇ ਹੱਕ ਲੈਣ ਦੀ ਲੜਾਈ ਚੱਲ ਰਹੀ ਹੈ, ਪਤਾ ਨਹੀਂ ਹੋਰ ਕਿੰਨਾ ਕੁ ਚਿਰ ਚੱਲੇ। ਇਹਨਾਂ ਮਾਸੂਮਾਂ ਨੂੰ ਕਿਉਂ ਭੱਠੀ ਵਿੱਚ ਝੋਕਣ ਲੱਗੇ ਹੋ? ਅਸਲ ਵਿੱਚ ਮੈਂ ਉਸ ਡੌਰ ਭੋਰੇ ਜਿਹੇ ਕਮਲੇ ਸਿੱਖ ਨਾਲ ਇਹ ਗੱਲਾਂ ਨਹੀਂ ਸੀ ਕਰ ਰਿਹਾ, ਉੱਥੇ ਖਲੋਤੇ ਬੱਚਿਆਂ ਦੇ ਮਾਂ-ਪਿਓ ਤੇ ਰਿਸ਼ਤੇਦਾਰਾਂ ਨਾਲ ਗੱਲ ਕਰ ਰਿਹਾ ਸੀ। ਮੈਂ ਉਸ ਨੂੰ ਕਿਹਾ, ਨਾਲੇ ਤੁਸੀਂ ਕਹਿੰਦੇ ਹੋ ਇਹਨਾਂ ਨਿਆਣਿਆਂ ਨੂੰ ਬਹਾਦਰ ਬਣਾਉਣਾ, ਪਰ ਉੱਧਰ ਮੇਰੀਆਂ ਬੰਦੂਕਾਂ ਵੇਖ ਵੇਖ ਕੇ ਤੁਹਾਡੀ ਸਾਰਿਆਂ ਦੀ ਟੱਟੀ ਨਿਕਲਣ ਨੂੰ ਕਰਦੀ ਹੈ। ਚੱਲ ਭੱਜ ਜਾ ਕਿਤੇ, ਛਿੱਤਰ ਨਾ ਖਾਈਂ। ਤੇ ਉਹ ਕੰਨ ਵਲੇਟ ਕੇ ਪਰਾਂ ਨੂੰ ਚਲਾ ਗਿਆ। ਅਸੀਂ ਵਾਪਸ ਆਉਣ ਲੱਗੇ ਤਾਂ ਇੱਕ 30-35 ਸਾਲ ਦਾ ਪੜ੍ਹਿਆ ਲਿਖਿਆ ਸਿੱਖ ਤੇ ਉਸ ਦੀ ਠੀਕ ਠਾਕ ਪੜ੍ਹੀ ਲਿਖੀ ਪਤਨੀ ਸਾਡੀ ਕਾਰ ਕੋਲ ਆ ਕੇ ਸਾਨੂੰ ਕਹਿਣ ਲੱਗੇ, ਅਸੀਂ ਆਪਣੇ ਬੱਚੇ ਇੱਥੇ ਪੜ੍ਹਾਉਣ ਲਈ ਕੱਲ੍ਹ ਲਿਆਂਦੇ ਸੀ, ਭਾਵ ਦੋ ਮੁੰਡਿਆਂ ਦਾ ਅਸਾਂ 20,000 ਰੁਪਈਆ ਵੀ ਪ੍ਰਿੰਸੀਪਲ ਕੋਲ ਜਮ੍ਹਾਂ ਕਰਵਾ ਦਿੱਤਾ, ਪਰ ਕੱਲ੍ਹ ਦੇ ਕਿੰਨੇ ਹੀ ਨਿਆਣੇ ਅਸਾਂ ਵੇਖੇ ਹਨ ਜਿਹੜੇ ਖੁਰਕ ਦੇ ਮਾਰੇ ਹੋਏ ਤੇ ਜੂਆਂ ਨਾਲ ਭਰੇ ਹੋਏ ਹਨ। ਕਈਆਂ ਦੇ ਗਿੱਟਿਆਂ ਤੇ ਮੈਲ ਦੇ ਉਛਾੜ ਚੜ੍ਹੇ ਹੋਏ ਨੇ। ਅਸੀਂ ਫੈਸਲਾ ਕਰ ਲਿਆ ਕਿ ਬੱਚੇ ਇੱਥੇ ਨਹੀਂ ਪੜ੍ਹਾਉਣੇ ਤੇ ਆਪਣੀਆਂ ਅੱਖਾਂ ਸਾਹਮਣੇ ਰੱਖਣੇ ਹਨ। ਸਾਨੂੰ ਐਡੀ ਮਹਿੰਗੀ ਸਿੱਖੀ ਨਹੀਂ ਚਾਹੀਦੀ। ਪਰ ਹੁਣ ਪ੍ਰਿੰਸੀਪਲ ਸਾਡੀ ਜਮ੍ਹਾਂ ਕਰਾਈ ਹੋਈ ਫੀਸ ਨਹੀਂ ਮੋੜਦਾ ਤੇ ਸਗੋਂ ਬਾਕੀ ਦੀ ਰਹਿੰਦੀ ਫੀਸ ਦਾ 20,000 ਹੋਰ ਮੰਗਦਾ।
ਮੈਂ ਟਾਲਾ ਵੱਟਣਾ ਚਾਹੁੰਦਾ ਸਾਂ, ਪਰ ਮਜਬੂਰਨ ਮੈਨੂੰ ਉਹਨਾਂ ਨਾਲ ਜਾਣਾ ਪਿਆ। ਹਲਕੀ ਜਿਹੀ ਉਮਰ ਦਾ ਪ੍ਰਿੰਸੀਪਲ ਕਹਿਣ ਲੱਗਾ, ਬਾਬਾ ਜੀ ਤਾਂ ਵਿਦੇਸ਼ ਗਏ ਹੋਏ ਹਨ, ਆਉਣਗੇ ਤਾਂ ਤੁਹਾਡਾ ਫੈਸਲਾ ਕਰਨਗੇ। 20,000 ਰੁਪਇਆ ਤੁਹਾਡਾ ਫੀਸਾਂ ਦਾ ਆਇਆ ਹੈ ਤੇ 20 ਹੋਰ ਰਹਿੰਦਾ, ਉਹ ਜਮ੍ਹਾਂ ਕਰਵਾ ਦਿਓ ਤੇ ਬੱਚੇ ਲੈ ਜਾਓ। ਇਸ ਗੱਲ ਤੋਂ ਮੈਨੂੰ ਉਹ ਪ੍ਰਿੰਸੀਪਲ ਦੀ ਥਾਂ ਇੱਕ ਮੂਰਖ, ਬਦਮਾਸ਼, ਛੁਰੀ ਮਾਰ ਇਨਸਾਨ ਕੁਰਸੀ ਤੇ ਬੈਠਾ ਨਜ਼ਰ ਆਇਆ। ਮੈਂ ਪੁੱਛਿਆ, ਤੇ ਜੇ ਇਹ 20,000 ਹੋਰ ਨਾ ਦੇਣ ਤਾਂ ਫਿਰ ਤੁਸੀਂ ਇਹਨਾਂ ਦੇ ਬੱਚੇ ਸਕੂਲੋਂ ਬਾਹਰ ਨਹੀਂ ਜਾਣ ਦਿਓਗੇ? ਕਿਵੇਂ ਜਾ ਸਕਦੇ ਹਨ? ਅਸੀਂ ਇਹਨਾਂ ਦੇ ਬੱਚਿਆਂ ਨੂੰ ਸਕੂਲ ਵਿੱਚ ਬਕਾਇਦਾ ਦਾਖਲਾ ਦਿੱਤਾ ਹੈ, ਬਾਕੀ ਦੀ ਫੀਸ ਤਾਂ ਜਮ੍ਹਾਂ ਕਰਵਾਉਣੀ ਹੀ ਪਵੇਗੀ। ਮੈਂ ਕਿਹਾ, ਪ੍ਰਿੰਸੀਪਲ ਸਾਹਿਬ, ਤੁਸਾਂ ਕਦੇ ਕੋਈ ਜਾਇਦਾਦ ਵੇਚੀ ਜਾਂ ਖਰੀਦੀ ਹੋਵੇ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਬਿਆਨਾ ਦੇਣ ਤੋਂ ਬਾਅਦ ਜੇ ਕੋਈ ਬਾਕੀ ਦੀ ਰਕਮ ਚੁਕਤਾ ਨਾ ਕਰੇ ਤਾਂ ਬਿਆਨਾ ਜ਼ਬਤ ਹੋ ਜਾਂਦਾ ਹੈ। ਇਦੋਂ ਵੱਧ ਕੋਈ ਕੁਝ ਨਹੀਂ ਕਰ ਸਕਦਾ। ਇਹਨਾਂ ਤੁਹਾਡੇ ਕੋਲ ਕੋਈ ਜਾਇਦਾਦ ਵੇਚੀ ਜਾਂ ਲਈ ਨਹੀਂ, ਪਰ ਫਿਰ ਵੀ ਬੱਚੇ ਨਾ ਪੜ੍ਹਾਉਣਾ ਚਾਹਣ ਤਾਂ ਵੱਧ ਤੋਂ ਵੱਧ ਤੁਸੀਂ ਇਹਨਾਂ ਦੀ ਜਮ੍ਹਾਂ ਕਰਵਾਈ ਹੋਈ ਫੀਸ ਮਾਰ ਸਕਦੇ ਹੋ, ਹੋਰ ਪੈਸੇ ਨਹੀਂ ਮੰਗ ਸਕਦੇ। ਉਹ ਕਹਿਣ ਲੱਗਾ, ਚਲੋ ਫਿਰ ਜਮ੍ਹਾਂ ਕਰਵਾਈ ਫੀਸ ਨਹੀਂ ਮਿਲ ਸਕਦੀ, ਬੱਚੇ ਲੈ ਜਾਣ। ਬੱਚਿਆਂ ਦਾ ਬਾਪ ਵਿਚਾਰਾ ਇਹ ਗੱਲ ਵੀ ਮੰਨ ਗਿਆ ਤੇ ਪ੍ਰਿੰਸੀਪਲ ਦੇ ਸਾਹਮਣੇ ਕਹਿਣ ਲੱਗਾ, ਚਲੋ ਜੀ, ਵਾਰ ਕੇ ਸੁੱਟਿਆ ਮੈਂ ਆਪਣੇ ਪੁੱਤਾਂ ਦੇ ਸਿਰ ਤੋਂ ਦੀ 20,000, ਪਰ ਇਹ ਤੇ ਪਤਾ ਲੱਗ ਗਿਆ ਬਈ ਇਹ ਸੰਤ ਸਾਧ ਨਹੀਂ, ਇੱਕ ਨੰਬਰ ਦੇ ਠੱਗ ਹਨ। ਮੈਂ ਉਹਨਾਂ ਨੂੰ ਹੌਸਲਾ ਰੱਖਣ ਤੇ ਬੈਠ ਜਾਣ ਲਈ ਕਿਹਾ ਤੇ ਪੁੱਛਿਆ, ਬਾਬਾ ਜੀ ਕਦੋਂ ਆਉਣਗੇ ਪ੍ਰਿੰਸੀਪਲ ਸਾਹਿਬ? ਉਹ ਕਹਿਣ ਲੱਗਿਆ, ਅਜੇ ਮਹੀਨਾ ਲੱਗ ਜਾਏਗਾ। ਉਨੀ ਦੇਰ ਨੂੰ ਦੂਸਰੇ ਸਰਦਾਰ ਜੀ ਵੀ ਆ ਗਏ। ਮੈਂ ਦਿਲ ਵਿੱਚ ਸੋਚਿਆ, ਹੁਣ ਕੰਮ ਬਣ ਗਿਆ ਸਮਝੋ। ਉਹਨਾਂ ਆਉਂਦੇ ਹੀ ਪੁੱਛਿਆ, ਇਹ ਸਕੂਲ ਕਿਹਦਾ ਹੈ, ਬਾਬਾ ਜੀ ਦਾ ਕਿ ਤੁਹਾਡਾ? ਪ੍ਰਿੰਸੀਪਲ ਦੇ ਮੂੰਹੋਂ ਨਿਕਲਿਆ, ਬਾਬਾ ਜੀ ਦਾ। ਤੁਸਾਂ ਕਿਸ ਆਧਾਰ ਨਾਲ 20,000 ਰੁਪਇਆ ਜਮ੍ਹਾਂ ਕਰਵਾ ਲਿਆ? ਮੈਂ ਸਕੂਲ ਦਾ ਬਾਬਾ ਜੀ ਦੁਆਰਾ ਨਾਮਜ਼ਦ ਕੀਤਾ ਹੋਇਆ ਉਹਨਾਂ ਦਾ ਪ੍ਰਤੀਨਿਧ ਵਜੋਂ ਹਰ ਕੰਮ ਕਰ ਸਕਦਾ। ਉਸੇ ਹੀ ਪ੍ਰਤੀਨਿਧ ਦੇ ਅਧਿਕਾਰ ਵਜੋਂ ਇਹਨਾਂ ਦਾ 20,000 ਕਿਉਂ ਨਹੀਂ ਮੋੜਦੇ? ਬਾਬਾ ਜੀ ਦੇ ਆਉਣ ਤੱਕ ਇੰਤਜ਼ਾਰ ਕਰਨ ਨੂੰ ਕਿਉਂ ਕਹਿੰਦੇ ਹੋ? ਲਿਆਓ ਇਹਨਾਂ ਦੇ ਪੈਸੇ ਮੋੜੋ। ਵੱਧ ਤੋਂ ਵੱਧ ਰਾਤ ਦੀਆਂ ਖਾਧੀਆਂ ਰੋਟੀਆਂ, ਸਵੇਰ ਦੀ 2 ਕੱਪ ਚਾਹ ਤੇ ਕਮਰੇ ਵਿੱਚ ਭੁੰਜੇ ਸੌਣ ਦੇ ਪੈਸੇ ਕੱਟ ਲਓ, ਨਹੀਂ ਤੇ ਪੁਲਿਸ ਕੇਸ ਬਣੇਗਾ, ਕਿਤੇ ਖਲੋਣ ਜੋਗੇ ਨਾ ਰਹਿ ਜਾਓਗੇ। ਐਸਾ ਕੋਈ ਕਾਨੂੰਨ ਨਹੀਂ ਕਿ ਕੋਈ ਰਾਤ ਨੂੰ ਬੱਚੇ ਪੜ੍ਹਾਉਣ ਦੀ ਫੀਸ ਜਮ੍ਹਾਂ ਕਰਵਾ ਕੇ ਸਵੇਰੇ ਆਪਣਾ ਇਰਾਦਾ ਬਦਲ ਲਵੇ ਤਾਂ ਉਸ ਨੂੰ ਪੈਸੇ ਵਾਪਸ ਨਾ ਮਿਲਣ। ਹਾਂ, ਜੋ ਖਰਚਾ ਹੋਇਆ ਉਹ ਕੱਟ ਲਓ। ਲਓ ਜੀ, ਇਸ ਤਰ੍ਹਾਂ ਦੀ ਕਿੰਨੀ ਸਾਰੀ ਬਕ-ਬਕ ਹੋਣ ਤੋਂ ਬਾਅਦ ਉਹਨਾਂ ਵਿਚਾਰਿਆਂ ਦੇ ਪੈਸੇ ਵਾਪਸ ਹੋਏ। ਹੁਣ ਇਹ ਫੈਸਲਾ ਕਰਨਾ ਬਾਕੀ ਹੈ ਕਿ ਇਹੋ ਜਿਹੇ ਲੋਕ ਜੋ ਅਸਲ ਵਿੱਚ ਪੈਸੇ ਦੇ ਲਾਲਚੀ ਭੇੜੀਏ ਬਣ ਚੁੱਕੇ ਹਨ, ਉੱਪਰੋਂ ਸਿੱਖੀ ਦਾ ਬਾਣਾ ਪਾ ਕੇ ਸੰਤ ਬਣੇ ਹੋਏ ਹਨ, ਬਾਰੇ ਸਿੱਖਾਂ ਨੂੰ ਕੀ ਐਕਸ਼ਨ ਲੈਣਾ ਚਾਹੀਦਾ ਕਿ ਉਹ ਇਸ ਤਰ੍ਹਾਂ ਦੀ ਬਦਮਾਸ਼ੀ ਛੱਡ ਕੇ ਸਿੱਧੇ ਰਾਹ ਤੇ ਆ ਜਾਣ। ਜਲੰਧਰ ਸ਼ਹਿਰ ਦੇ ਵਪਾਰੀ ਤੇ ਗੁਰਦੁਆਰਾ ਗੁਰੂ ਤੇਗ ਬਹਾਦਰ ਤੇ ਹਸਪਤਾਲ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਆਬਾ ਤੇ ਉਹਨਾਂ ਦੇ ਦੋ ਛੋਟੇ ਭਰਾਵਾਂ ਦੇ ਬੱਚੇ ਵੀ ਉਹਨਾਂ ਨੇ ਖੁਰਕ ਤੇ ਜੂਆਂ ਪੈਣ ਕਰਕੇ ਹੀ ਉਸ ਸਕੂਲ ਵਿੱਚੋਂ ਕਢਵਾਏ ਸਨ। ਬਾਬਾ ਇਕਬਾਲ ਸਿੰਘ ਜੀ ਪੜ੍ਹੇ ਲਿਖੇ ਆਦਮੀ ਹਨ, ਪਰ ਜਿਹੜੀ ਉਸ ਸਕੂਲ ਦੀ ਇਮਾਰਤ ਬਣ ਰਹੀ ਸੀ ਉਸ ਦਾ ਤਰੀਕਾ ਤੇ ਬਣਾਉਣ ਦਾ ਢੰਗ ਅਨਾੜੀਆਂ ਵਾਲਾ ਹੀ ਸੀ। ਸੀਮੈਂਟ, ਰੇਤ ਤੇ ਬਜਰੀ ਦੀਆਂ ਪਹਿਲਾਂ ਇੱਟਾਂ ਪੱਥੀਆਂ ਜਾਂਦੀਆਂ ਸਨ, ਫਿਰ ਉਹਨਾਂ ਦੀ ਚਿਣਾਈ ਕੀਤੀ ਜਾਂਦੀ ਸੀ। ਜੇ ਐਡਾ ਪੁਆੜਾ ਜੋ ਕਰਨਾ ਹੈ ਤਾਂ ਸਿੱਧੀ RCC ਉਸਾਰੀ ਕਰਨ ਵਿੱਚ ਕੀ ਹਰਜ ਹੈ?
ਨਾਲੇ ਇਮਾਰਤ ਹੋਰ ਮਜ਼ਬੂਤ ਬਣਦੀ। ਬਾਬਾ ਇਕਬਾਲ ਸਿੰਘ ਜੀ ਦਾ ਪੈਸੇ ਇਕੱਠੇ ਕਰਨ ਦਾ ਢੰਗ ਵੀ ਬੜਾ ਨਿਰਾਲਾ ਹੈ। ਪਹਿਲਾਂ ਦੱਸੇ ਅਨੁਸਾਰ ਪੂਰੇ ਸਕੂਲ ਵਿੱਚੋਂ 10-11 ਬੱਚਿਆਂ ਤੇ ਖੂਬ ਮਿਹਨਤ ਕਰਕੇ ਉਹਨਾਂ ਨੂੰ ਕੀਰਤਨ ਸਿਖਾਇਆ ਜਾਂਦਾ ਹੈ। ਫਿਰ ਵਿਦੇਸ਼ਾਂ ਦੇ ਵੀਜ਼ੇ ਲਵਾ ਕੇ ਉਹਨਾਂ ਨੂੰ ਅਮਰੀਕਾ, ਕੈਨੇਡਾ ਦੇ ਗੁਰਦੁਆਰਿਆਂ ਵਿੱਚ ਲਿਜਾ ਕੇ ਕੀਰਤਨ ਕਰਵਾਇਆ ਜਾਂਦਾ ਹੈ। ਲੋਕਾਂ ਦਾ ਬੱਚਿਆਂ ਦੁਆਰਾ ਕੀਤੇ ਕੀਰਤਨ ਤੇ ਮੋਹਿਤ ਤੇ ਪ੍ਰਭਾਵਿਤ ਹੋਣਾ ਕੁਦਰਤੀ ਗੱਲ ਹੈ। ਬਾਬਾ ਜੀ ਉੱਠ ਕੇ ਖਲੋਂਦੇ ਤੇ ਬੱਚਿਆਂ ਵੱਲ ਹੱਥ ਕਰਕੇ ਬੜੀ ਕਰੁਣਾਮਈ ਆਵਾਜ਼ ਵਿੱਚ ਕਹਿੰਦੇ, ਸਾਧ ਸੰਗਤ ਜੀ, ਇਹ ਬੱਚੇ 1984 ਵਿੱਚ ਦਿੱਲੀ ਕਤਲੇਆਮ ਦੇ ਯਤੀਮ ਹਨ। ਇਹਨਾਂ ਦੇ ਪਾਲਣ ਪੋਸ਼ਣ ਤੇ ਬਹੁਤ ਖਰਚ ਹੁੰਦਾ ਹੈ। ਆਪਣੇ ਆਪਣੇ ਖੀਸੇ ਵਿੱਚ ਹੱਥ ਪਾਓ ਤੇ ਜੋ ਕੁਝ ਤੁਹਾਡੇ ਕੋਲ ਹੈ ਇਹਨਾਂ ਬੱਚਿਆਂ ਦੀ ਸਹਾਇਤਾ ਤੇ ਪੜ੍ਹਾਈ ਲਈ ਦਾਨ ਦਿਓ। ਤੁਹਾਡਾ ਇਹਨਾਂ ਗਰੀਬ ਬੱਚਿਆਂ ਨੂੰ ਦਿੱਤਾ ਹੋਇਆ ਦਾਨ ਨਕਾਰਥ ਨਹੀਂ ਜਾਵੇਗਾ। ਵਾਹਿਗੁਰੂ ਤੁਹਾਨੂੰ ਵੱਧ ਦੇਵੇਗਾ। ਪਹਿਲਾਂ ਗਿਆਨੀ ਲੋਕ ਕਹਿੰਦੇ ਹੁੰਦੇ ਸਨ ਕਿ ਸੰਤ ਸਵਰਗ ਨਹੀਂ ਜਾਂਦੇ, ਉਹ ਜਿੱਥੇ ਹੁੰਦੇ ਹਨ ਉੱਥੇ ਹੀ ਸਵਰਗ ਹੁੰਦਾ। ਪਰ ਹੁਣ ਦੇ ਸੰਤ ਤਾਂ ਜਿੱਥੇ ਵੀ ਜਾਂਦੇ ਨੇ ਉੱਥੇ ਗੰਦ ਹੀ ਘੋਲਦੇ ਨੇ ਤੇ ਝੂਠ ਬੋਲ ਕੇ ਲੋਕਾਂ ਨੂੰ ਲੁੱਟਦੇ ਹਨ। ਮੇਰੇ ਰਿਸ਼ਤੇਦਾਰਾਂ ਦੀ 9ਵੀਂ ਜਾਂ 10ਵੀਂ ਵਿੱਚ ਪੜ੍ਹਦੀ ਬੱਚੀ ਵੀ ਉਸ ਟੀਮ ਵਿੱਚ ਸ਼ਾਮਲ ਸੀ। ਹੋਰ 3-4 ਕੁੜੀਆਂ ਵੀ ਉਸੇ ਦੀ ਕਲਾਸ ਦੀਆਂ ਹੀ ਸਨ। ਸੁੱਖੀ ਸਾਂਦੀ ਚੰਗੇ ਭਲੇ ਮਾਂ ਪਿਓ ਜਿਉਂਦੇ ਹੋਣ ਤੇ ਵੀ ਮਰੇ ਹੋਣ ਦੀ ਗੱਲ ਸੁਣ ਕੇ ਉਹ ਰੋਣ ਲੱਗ ਪਈਆਂ, ਕਿਉਂਕਿ 9ਵੀਂ 10ਵੀਂ ਵਿੱਚ ਪੜ੍ਹਦੀਆਂ ਕੁੜੀਆਂ ਕਾਫੀ ਸਿਆਣੀਆਂ ਹੁੰਦੀਆਂ ਨੇ ਤੇ ਹਰ ਗੱਲ ਦਾ ਅਰਥ ਸਮਝਦੀਆਂ ਹਨ। ਉਹਨਾਂ ਨੂੰ ਰੋਂਦੀਆਂ ਵੇਖ ਕੇ ਲੋਕਾਂ ਨੂੰ ਬਾਬਾ ਜੀ ਦੀ ਕਹੀ ਹੋਈ ਗੱਲ ਦੀ ਪੱਕੀ ਪੁਸ਼ਟੀ ਹੋ ਗਈ ਤੇ ਕਿਸੇ ਨੂੰ ਬੱਚਿਆਂ ਦੇ ਯਤੀਮ ਹੋਣ ਬਾਰੇ ਕੋਈ ਸ਼ੱਕ ਨਾ ਰਿਹਾ। ਬਸ ਵੇਖਦਿਆਂ ਵੇਖਦਿਆਂ ਹੀ ਮਾਇਆ ਦੇ ਢੇਰ ਲੱਗ ਗਏ। ਸੱਜਣ ਠੱਗ ਵੀ ਇਹਨਾਂ ਬਾਬਿਆਂ ਨਾਲੋਂ ਕਿੱਡਾ ਕੁ ਵੱਧ ਸਿਆਣਾ ਹੋਵੇਗਾ। ਅਸਲੀਅਤ ਇਹ ਹੈ ਕਿ ਕਤਲੇਆਮ ਦੇ ਸ਼ਿਕਾਰ ਹੋਏ ਤੇ ਖਾੜਕੂਆਂ ਦੇ ਯਤੀਮ ਬੱਚਿਆਂ ਦੀ ਵੀ ਇਹ ਸਕੂਲ ਠੋਕ ਕੇ ਫੀਸ ਮੰਗਦਾ ਰਿਹਾ ਹੈ। ਸੱਚੀ ਗੱਲ ਤਾਂ ਇਹ ਹੈ ਕਿ ਇਸਨੇ ਕਿਸੇ ਇਹੋ ਜਿਹੇ ਬੱਚੇ ਨੂੰ ਇਸ ਸਕੂਲ ਵਿੱਚ ਦਾਖਲ ਹੀ ਨਹੀਂ ਕੀਤਾ। ਮਾਇਆ ਇਕੱਠੀ ਕਰਨ ਦਾ ਇੱਕ ਹੋਰ ਤਰੀਕਾ ਇਹ ਕੱਢਿਆ ਗਿਆ ਕਿ ਜਿਨ੍ਹਾਂ ਜਿਨ੍ਹਾਂ ਬੱਚਿਆਂ ਦੇ ਮਾਤਾ-ਪਿਤਾ ਕਿਸਾਨ ਹਨ, ਉਹਨਾਂ ਕੋਲੋਂ ਕਣਕ ਇਕੱਠੀ ਕਰਨ ਲਈ ਆਪਣੇ ਵਿਹਲੜ ਜਿਹੇ ਚੇਲੇ ਘੱਲ ਦਿੰਦੇ ਹਨ ਤੇ ਕਹਿੰਦੇ ਹਨ ਕਿ ਬੱਚਿਆਂ ਦੇ ਖਾਣ ਲਈ ਹੱਕ ਹਲਾਲ ਦੀ ਕਮਾਈ ਦੀ ਕਣਕ ਲੰਗਰ ਵਾਸਤੇ ਇਕੱਠੀ ਕਰ ਰਹੇ ਹਾਂ। ਹੈ ਕਿ ਨਹੀਂ ਕਿਸਾਨਾਂ ਵਿਚਾਰਿਆਂ ਨੂੰ ਠੱਗਣ ਦਾ ਇੱਕ ਨਵਾਂ ਹੀ ਢੰਗ? ਇਹ ਉਗਰਾਹੀ ਕਰਨ ਦਾ ਤਰੀਕਾ ਇੱਕ ਸਾਧ ਨੇ ਨਹੀਂ, 100% ਸਾਧਾਂ ਨੇ ਹੀ ਅਪਣਾਇਆ ਹੋਇਆ ਹੈ। ਇਸ ਬਹਾਨੇ ਨਾਲ ਹਜ਼ਾਰਾਂ ਬੋਰੀਆਂ ਕਣਕ, ਝੋਨਾ ਤੇ ਆਲੂ ਇੱਕ ਸੀਜ਼ਨ ਵਿੱਚ ਇਕੱਠੇ ਹੋ ਜਾਂਦੇ ਹਨ। ਰਈਏ ਦੀ ਮੰਡੀ ਜੋ ਜੀਟੀ ਰੋਡ ਦੇ ਬਿਲਕੁਲ ਉੱਪਰ ਹੈ, ਅੰਮ੍ਰਿਤਸਰ ਜਾਂਦਿਆਂ ਇੱਕ ਵਾਹਵਾ ਛੋਟੇ ਪਹਾੜ ਜਿੱਡਾ ਕਣਕ ਦਾ ਢੇਰ ਲੱਗਾ ਮੈਂ ਵੇਖਿਆ ਤਾਂ ਘੜੀ ਮੁੜੀ ਵਿਚਾਰ ਆਵੇ ਕਿ ਕਿਸ ਕਿਸਾਨ ਦਾ ਐਡਾ ਵੱਡਾ ਢੇਰ ਹੋਵੇਗਾ। ਜ਼ਮੀਨ ਤਾਂ ਸੀਲਿੰਗ ਲਗ ਲਗਾ ਕੇ 17 ਏਕੜ ਫੀ ਪਰਿਵਾਰ ਰਹਿ ਗਈ ਹੈ। ਇਹ ਐਡਾ ਜ਼ਿਮੀਂਦਾਰ ਕਿਹੜਾ ਹੋਇਆ? ਪੁੱਛਣ ਤੇ ਪਤਾ ਲੱਗਾ ਕਿ ਇਹ ਢੇਰ ਇੱਕ ਡੇਰੇ ਵਾਲੇ ਸਾਧ ਦਾ ਹੈ। ਸੱਚਮੁੱਚ ਹੀ ਐਡਾ ਢੇਰ ਪੰਜਾਬ ਦੇ ਕਿਸੇ ਕਿਸਾਨ ਦਾ ਹੋ ਹੀ ਨਹੀਂ ਸਕਦਾ। ਇਹੋ ਹੀ ਸਾਧ ਲੋਕਾਂ ਨੂੰ ਪ੍ਰਵਚਨ ਕਰਦੇ ਹਨ ਕਿ ਲਾਲਚ ਨਹੀਂ ਕਰਨਾ ਚਾਹੀਦਾ, ਨਾ ਹੀ ਮਾਇਆ ਦਾ ਮੋਹ ਹੀ ਕਰਨਾ ਚਾਹੀਦਾ। ਪਰ ਵੇਖ ਲਓ, ਲੰਗਰ ਦਾ ਨਾਂ ਲੈ ਕੇ ਇਕੱਠੀ ਕੀਤੀ ਕਣਕ ਹੁਣ ਮੰਡੀ ਵਿੱਚ ਵੇਚ ਕੇ ਪੈਸੇ ਕਮਾਏ ਜਾ ਰਹੇ ਹਨ।
ਲਾਲਚ ਨਾ ਕਰਨ ਦਾ ਉਪਦੇਸ਼ ਦੇਣ ਵਾਲੇ ਲਾਲਚੀ ਪੰਜਾਬ ਦੀ ਧਰਤੀ ਦੇ ਚੱਪੇ ਚੱਪੇ ਤੇ ਦੰਦਰਾਉਂਦੇ ਫਿਰਦੇ ਨੇ ਤੇ ਵਿਚਾਰੇ ਕਿਸਾਨ ਨਾ ਚਾਹੁੰਦੇ ਹੋਏ ਵੀ ਇਹਨਾਂ ਦੀ ਇੱਛਾ ਅੱਗੇ ਸਿਰ ਝੁਕਾਉਂਦੇ ਹਨ। ਜੇ ਹੁਣ ਗੁਰੂ ਗੋਬਿੰਦ ਸਿੰਘ ਜੀ ਆਪ ਆ ਜਾਣ ਤਾਂ ਮਸੰਦਾਂ ਨੂੰ ਸਾੜਨ ਵਾਂਗ ਮਿੱਟੀ ਦੇ ਤੇਲ ਦੇ ਪੀਪੇ ਇਕੱਠੇ ਕਰਵਾਉਣ ਕਿ ਨਾ? ਕਈਆਂ ਨੂੰ ਤਾਂ ਚੇਤੂ ਮਸੰਦ ਵਾਂਗ ਤੱਤਾ ਤੱਤਾ ਗੁੜ ਸਿਰ ਵਿੱਚ ਪਾ ਕੇ ਮਾਰਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।